ਮੈਂ ਵਿਪਨ ਕੁਮਾਰ ਸਨ ਆਫ ਕੇਵਲ ਕ੍ਰਿਸ਼ਨ, ਗਲੀ ਨੰਬਰ ਪੰਜ, ਜੁਝਾਰ ਨਗਰ, ਸ਼ਿਮਲਾਪੁਰੀ। ਮੇਰਾ ਬੇਟਾ ਗੌਰਵ ਸੋਫਤ, ਜੋ ਕਿ ਹਿਮਾਂਸ਼ੀ ਨਾਲ ਵਿਆਹਿਆ ਵਾ, ਥੋੜ੍ਹੀ ਦੇਰ ਹੋਈ ਆ। ਹਿਮਾਂਸ਼ੀ ਸਪੁੱਤਰੀ ਰਜਿੰਦਰ ਕੁਮਾਰ ਬਜਾਜ, ਇਹ ਸਾ ਇਹ ਪਿਓ ਧੀ ਸਾਨੂੰ ਇੰਨਾ ਕੁ ਦੁਖੀ ਕਰਦੇ ਆ ਕਿ ਸਾਡਾ ਜੀਣਾ ਦੁੱਭਰ ਹੋਇਆ ਹੋਇਆ। ਇੱਥੋਂ ਚੰਗੀ ਭਲੀ ਗਈ ਆ, ਗੱਡੀ ਕਰਕੇ ਦਿੱਤੀ ਆ, ਉੱਥੇ ਜਾ ਕੇ ਵਿਚਰ ਗਈ।
ਮੈਨੂੰ ਰਿਕਾਰਡਿੰਗ ਸਵੇਰੇ ਸੁਣਾਈ ਆ ਬੋਰਿੰਗ। ਕਹਿੰਦਾ ਦੇਖੋ ਕਿੰਨਾ ਕੁ ਫਾਇਦਾ ਬੋਲਦਾ।
ਮੇਰਾ ਮੁੰਡਾ ਉਹਨੂੰ ਲੈਣ ਗਿਆ, ਧਮਕੀਆਂ ਦੇ ਕੇ ਉਹਨੂੰ ਵਾਪਸ ਕਰਤਾ। ਕਹਿੰਦੇ ਤੈਨੂੰ ਔਰ ਤੇਰੇ ਪਰਿਵਾਰ ਨੂੰ ਮਿੰਟਾਂ 'ਚ ਚੁਕਾ ਦੇਣਾ ਚੁਟਕੀਆਂ ਦੇ ਨਾਲ। ਉਸ ਤੋਂ ਬਾਅਦ ਮੈਂ, ਵਿਪਨ ਅਤੇ ਮੇਰਾ ਬੇਟਾ ਗੌਰਵ ਸੋਫਤ ਉਹਨੂੰ ਲੈਣ ਗਏ। ਉਦੋਂ ਵੀ ਉਹਦੇ ਪਿਓ ਨੇ ਇੰਨੀਆਂ ਧਮਕੀਆਂ ਦਿੱਤੀਆਂ, ਸਾਨੂੰ ਜਲੀਲ ਕਰਕੇ ਘਰੋਂ ਵਾਪਸ ਕੀਤਾ। ਸਾਡਾ ਬੱਸ ਨਹੀਂ ਚੱਲਿਆ। ਕਹਿੰਦਾ ਮੈਂ ਭੇਜਣੀ ਨਹੀਂ, ਜਿਹੜਾ ਕੁਛ ਮਰਜ਼ੀ ਕਰ ਲਓ।
ਮੈਨੂੰ ਰਿਕਾਰਡਿੰਗ ਸਵੇਰੇ ਸੁਣਾਈ ਆ ਬੋਰਿੰਗ। ਕਹਿੰਦਾ ਦੇਖੋ ਕਿੰਨਾ ਕੁ ਫਾਇਦਾ ਬੋਲਦਾ।
ਅਸੀਂ ਕੋਈ ਦਾਜ ਨਹੀਂ ਲਿੱਤਾ, ਕੋਈ ਦਾਜ ਦੀ ਡਿਮਾਂਡ ਨਹੀਂ ਰੱਖੀ, ਫੇਰ ਵੀ ਸਾਨੂੰ ਇੰਨੀਆਂ ਦੁਖੀ ਕਰਦੇ ਆ। ਅੱਕ ਕੇ ਫੇਰ ਮੇਰੇ ਬੱਚੇ ਦੁਬਾਰਾ ਉੱਥੇ ਗਏ, ਗੌਰਵ, ਵਿੱਕੀ, ਸੁਨੀਤਾ, ਮੇਰੀ ਗੁੜੀਆ ਅਮਨ, ਇਹਨਾਂ ਨੂੰ ਵੀ ਉਹੀ ਧਮਕੀਆਂ, ਉਹੀ ਗੱਲਾਂ, ਮੈਂ ਭੇਜਣੀ ਨਹੀਂ, ਜਿਹੜਾ ਕੁਛ ਕਰਨਾ ਕਰ ਲਓ। ਹੁਣ ਮੇਰੇ ਮੁੰਡੇ ਨੂੰ ਵੀ ਫੋਨ 'ਤੇ ਧਮਕੀਆਂ ਆਉਂਦੀਆਂ ਨੇ।
ਮੈਨੂੰ ਰਿਕਾਰਡਿੰਗ ਸਵੇਰੇ ਸੁਣਾਈ ਆ ਬੋਰਿੰਗ।
ਹੁਣ ਮੇਰ ਮੈਂ ਇੰਨਾ ਦੁਖੀ ਹੋ ਗਿਆ, ਮੇਰੇ ਮੁੰਡੇ ਦੀ ਅਤੇ ਮੇਰੇ ਪਰਿਵਾਰ ਦੀ ਗੌਰਮੈਂਟ ਮੂਹਰੇ, ਕਾਨੂੰਨ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਰੱਖਿਆ ਕੀਤੀ ਜਾਵੇ, ਇਹਦੀ ਜਾਨ ਨੂੰ ਖਤਰਾ।
ਕਹਿੰਦਾ ਦੇਖੋ ਕਿੰਨਾ ਕੁ ਫਾਇਦਾ ਬੋਲਦਾ।
ਜੇ ਕੁਛ ਸਾਨੂੰ ਹੋ ਜਾਂਦਾ ਤਾਂ ਇਹ ਪਰਿਵਾਰ ਹਿਮਾਂਸ਼ੀ ਰਜਿੰਦਰ ਕੁਮਾਰ ਬਜਾਜ ਸਾਡੀ ਜਾਨ ਦੇ ਜ਼ਿੰਮੇਵਾਰ ਇਹ ਹੋਣਗੇ।
ਮੈਂ ਇੱਕ ਵਾਰ ਫੇਰ ਕਾਨੂੰਨ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ
ਆ ਮੈਨੂੰ ਰਿਕਾਰਡਿੰਗ ਸਵੇਰੇ ਸੁਣਾਈ ਆ ਬੋਰਡਿੰਗ, ਕਹਿੰਦਾ ਦੇਖੋ ਕਿੰਨਾ ਕੁ ਫਰਜ਼ ਬਣਦਾ।
ਕਿ ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਪੰਜਾਬ ਸਰਕਾਰ ਇਹ ਵੀ ਇਨਕੁਆਇਰੀ ਕਰਾਵੇ। ਅਸੀਂ ਕੋਈ ਚੀਜ਼ ਨਹੀਂ ਲਿੱਤੀ। ਮੇਰਾ ਜੋ ਗਹਿਣਾ ਪਾਇਆ ਹੋਇਆ ਸੀ ਮੇਰੇ ਕੰਨੀਓਂ ਸਾਰਾ ਨਾਲ ਲੈ ਗਈ। ਮੈਂ ਜੋ ਸੀਜ਼ਨ ਵਿੱਚ ਹੀ ਦੁਕਾਨ ਦੇ ਪੈਸੇ ਇੱਕ ਸੱਠ ਹਜ਼ਾਰ ਰੁਪਈਆ ਲਗਭਗ ਆਪਣੀ ਅਲਮਾਰੀ 'ਚ ਰੱਖਿਆ ਸੀ, ਉਹ ਵੀ ਲੈ ਕੇ ਚਲੇ ਗਏ। ਇੱਥੋਂ ਸਪੈਸ਼ਲ ਅਸੀਂ ਗੱਡੀ ਕਰਕੇ ਦਿੱਤੀ। ਚਾਰ ਪੰਜ ਦਿਨ ਫੋਨ ਆਉਂਦਾ ਰਿਹਾ, ਉਸ ਤੋਂ ਬਾਅਦ ਨਾ ਸਾਡਾ ਫੋਨ ਚੱਕਿਆ, ਨਾ ਇਹਨਾਂ ਨੇ ਕੀਤਾ। ਅਸੀਂ ਗਏ ਤਿੰਨ ਚਾਰ ਪੰਜ ਵਾਰ, ਮੇਰੇ ਬੱਚੇ ਗਏ, ਮੈਂ ਵੀ ਇੱਕ ਵਾਰ ਗਿਆ, ਤਾਂ ਜਲੀਲ ਕਰਕੇ ਸਾਨੂੰ ਘਰੋਂ ਬਾਹਰ ਕੱਢਿਆ। ਕਹਿੰਦਾ ਤੁਹਾਨੂੰ ਚੁਟਕੀਆਂ ਦੇ ਵਿੱਚ ਹੀ ਚੁਕਾ ਦੇਣਾ। ਦੇਖੋ,
ਆ ਮੈਨੂੰ ਰਿਕਾਰਡਿੰਗ ਸਵੇਰੇ ਸੁਣਾਈ ਆ ਬੋਰਡਿੰਗ, ਕਹਿੰਦਾ ਦੇਖੋ ਕਿੰਨਾ ਕੁ ਫਰਜ਼ ਬਣਦਾ।
ਮੈਂ ਅੱਕ ਕੇ ਦੁਖੀ ਹੋ ਕੇ ਆਪਣੀ ਬੇਇੱਜ਼ਤੀ ਮੰਨਦਾ ਹੋਇਆ ਆਤਮ ਹੱਤਿਆ ਕਰਨ ਲੱਗਿਆ। ਮੇਰੀ ਆਤਮ ਹੱਤਿਆ ਦੇ ਜ਼ਿੰਮੇਵਾਰ ਹਿਮਾਂਸ਼ੀ, ਇਹਦਾ ਪਿਓ ਹਰਜਿੰਦਰ ਕੁਮਾਰ ਬਜਾਜ ਹਨ। ਅੱਗੇ ਮੇਰੀ ਕਾਨੂੰਨ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ?
ਨਰੇਸ਼ ਕੁਮਾਰ ਜੀ।
ਅੱਜ ਕੀ ਹੋਇਆ ਕੀ ਹੈ, ਮਤਲਬ ਫਾਹਾ ਲਿੱਤਾ ਗਿਆ?
ਇਹ ਫਾਹਾ ਮੇਰੇ ਵੱਡੇ ਬ੍ਰਦਰ ਨੇ, ਇਹਨਾਂ ਨੇ ਬੇਟੇ ਦਾ ਵਿਆਹ ਕੀਤਾ ਸੀਗਾ ਚਾਰ ਕੁ ਮਹੀਨੇ ਪਹਿਲਾਂ,
ਹੂੰ ਹੂੰ ਕੋਈ ਨਹੀਂ।
ਅਤੇ ਇਹਨਾਂ ਦੀ ਜਿਹੜੀ ਮਿਸਿਸ ਸੀ ਅਤੇ ਉਹਨਾਂ ਦੀ ਫੈਮਿਲੀ, ਸਹੁਰਾ ਫੈਮਿਲੀ ਬਹੁਤ ਟੌਰਚਰ ਕਰ ਰਹੀ ਸੀਗੀ। ਅਤੇ ਮਹੀਨਾ ਕੁ ਪਹਿਲਾਂ ਇਹ ਗਈ ਆਪਣੇ ਪੇਕੇ ਘਰ ਅਤੇ ਬਿਲਕੁਲ ਸਹੀ ਗਈ ਆ, ਸਾਰਾ ਜੋ ਗਹਿਣਾ ਪਾਇਆ ਸਾਰਾ ਗਹਿਣਾ ਪਾ ਕੇ ਭੇਜਿਆ ਸੀ, ਆਪਣੇ ਕੋਲੋਂ ਪਾਇਆ, ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਸੀਗਾ।
ਹੂੰ ਹੂੰ ਹੂੰ
ਅਤੇ ਹੁਣ ਜਦੋਂ ਅਸੀਂ ਲੈਣ ਗਏ ਹਾਂ, ਮੇਰਾ ਬ੍ਰਦਰ, ਮੇਰਾ ਭਤੀਜਾ ਜਾਂ ਹੋਰ ਮੇਰੀ ਭਤੀਜੀ ਜਾਂ ਉਹਨਾਂ ਦੇ ਹਸਬੈਂਡ, ਤਾਂ ਉਹਨਾਂ ਨੂੰ ਬੜਾ ਪੁੱਠਾ ਸਿੱਧਾ ਬੋਲੇ ਨੇ ਇਹ।
ਹੂੰ ਹੂੰ
ਕਹਿੰਦੇ ਨਹੀਂ ਅਸੀਂ ਕਿਉਂ ਭੇਜੀਏ, ਤੁਸੀਂ ਤਿੰਨ ਮਹੀਨੇ ਸਾਡੀ ਕੁੜੀ ਨੂੰ ਟੌਰਚਰ ਕੀਤਾ ਵਾ।
ਹੂੰ
ਅਤੇ ਅਸੀਂ ਕਿਹਾ ਵੀ ਕੀ ਟੌਰਚਰ ਕੀਤਾ ਹੁਣ ਦੱਸੋ ਤੁਸੀਂ ਕੀ ਟੌਰਚਰ? ਕਹਿੰਦੇ ਦੱਸਾਂਗੇ, ਇਕੱਠੇ ਕਰਕੇ ਬੰਦੇ ਦੱਸਾਂਗੇ।
ਹੂੰ
ਇਹ ਕੱਲ੍ਹ ਵੀ ਇਹਨਾਂ ਦਾ ਇੱਕ ਫੋਨ ਆਇਆ, ਫੋਨ ਦੇ ਉੱਤੇ ਇਹਨਾਂ ਨੇ ਬੜਾ ਪੁੱਠਾ ਸਿੱਧਾ ਬੋਲਿਆ ਲੜਕੀ ਦਾ ਬਾਪ।
ਹੂੰ
ਤੇ ਉਹ ਇੰਨਾ ਟੌਰਚਰ ਕੀਤਾ ਇਹਨਾਂ ਨੇ ਦੋ ਬ੍ਰਦਰ ਨੂੰ ਕਿ ਉਹ ਦੁਖੀ ਹੋ ਕੇ ਉਹਨਾਂ ਨੇ ਫਾਹਾ ਲੈ ਲਿਆ।
ਹੂੰ
ਇਹਨਾਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ, ਉੱਥੇ ਲੈ ਗਏ, ਉੱਥੇ ਬੈਠ ਕੇ ਗੱਲ ਕੀਤੀ ਵੀ ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ ਤਾਂ ਸਾਨੂੰ ਬੈਠ ਕੇ ਦੱਸੋ।
ਹੂੰ
ਕਹਿੰਦਾ ਇੱਦਾਂ ਨਹੀਂ ਦੱਸਣੀ, ਅਸੀਂ ਤੁਹਾਡੇ ਘਰੇ ਆ ਇਕੱਠ ਇਕੱਠ ਕਰਕੇ ਆ ਕੇ ਦੱਸਾਂਗੇ। ਕਹਿੰਦਾ ਚਲੋ ਘਰੇ ਆ ਜਾਓ, ਘਰੇ ਆ ਕੇ ਇਕੱਠ ਕਰ ਲਓ, ਇਕੱਠ ਕਰਕੇ ਸਾਨੂੰ ਘਰੇ ਆ ਕੇ ਦੱਸ ਦਿਓ।
ਹੂੰ ਹੂੰ
ਕੋਈ ਨਹੀਂ, ਕਹਿੰਦਾ ਦੱਸਾਂਗੇ, ਹੁਣ ਤੁਸੀਂ ਚੱਲੋ ਉਰੋਂ।
ਹੂੰ
ਬਸ ਉਹੀ ਟੌਰਚਰ ਦੇ ਕਾਰਨ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਅੱਜ ਸਵੇਰੇ ਇਹਨਾਂ ਨੇ ਫਾਹਾ ਲੈ ਲਿਆ।
ਕੀ ਨਾਮ ਕੀ ਸੀ ਉਹਨਾਂ ਦਾ?
ਇਹਨਾਂ ਦਾ ਨਾਮ ਸੀਗਾ ਵਿਪਨ ਕੁਮਾਰ, ਫੋਟੋਗ੍ਰਾਫਰ।
ਕੀ ਕੰਮ ਕੀ ਕਰਦੇ ਸੀ?
ਹਾਂਜੀ,
ਫੋਟੋਗ੍ਰਾਫੀ ਕਰਦੇ ਸੀ। ਤੇ ਕਿੰਨੇ ਕੁ ਦਿਨ ਤੋਂ ਚੱਲ ਰਿਹਾ ਸੀਗਾ ਜੀ ਇਸ ਤਰੀਕੇ ਦਾ?
ਇੱਕ ਮਹੀਨਾ ਹੋ ਗਿਆ ਜੀ।
ਹੂੰ ਰੋਜ਼ ਹੀ ਇਸ ਤਰ੍ਹਾਂ ਫੋਨ ਆਉਂਦੇ ਸੀ ਧਮਕਾਉਣ ਦੇ?
ਹਾਂ, ਨਹੀਂ, ਫੋਨ ਰੋਜ਼ ਆਉਂਦੇ ਸੀਗੇ, ਜਦੋਂ ਵੀ ਫੋਨ ਆਉਂਦੇ ਸੀ ਤਾਂ ਇੱਦਾਂ ਹੀ ਪੁੱਠੇ ਸਿੱਧੇ ਫੋਨ ਆਉਂਦੇ ਸੀਗੇ, ਬੜਾ ਗਲਤ ਬੋਲ ਰਿਹਾ ਸੀਗਾ।
ਹੂੰ ਹੂੰ ਇਹ ਕਦੋਂ ਪਤਾ ਲੱਗਿਆ ਜੀ ਵੀ ਜਿਹੜਾ ਫਾਹਾ ਲਿੱਤਾ ਇਹਨਾਂ ਨੇ?
ਫਾਹਾ ਲਿੱਤਾ, ਗੁਆਂਢੀਆਂ ਨੇ ਕੁੰਡਾ ਖੜਕਾਇਆ, ਖੋਲ੍ਹਿਆ ਨਾ, ਫਿਰ ਬੇਟੇ ਨੂੰ ਫੋਨ ਮਾਰਿਆ, ਉਹ ਕਹਿੰਦਾ ਮੈਂ ਪੰਦਰਾਂ ਮਿੰਟ 'ਚ ਆ ਰਿਹਾ।
ਹੂੰ ਹੂੰ
ਉਹ ਜੈਮਲ ਸਿੰਘ ਰੋਡ 'ਤੇ ਜੋਬ ਕਰਦੇ ਆ।
ਹੂੰ
ਅਤੇ ਉਹ ਜਦੋਂ ਆ ਕੇ ਇਹਨਾਂ ਨੇ ਦੇਖਿਆ ਕੁੰਡੀ ਲੱਗੀ ਹੋਈ ਸੀ ਅੰਦਰੋਂ, ਇਹਨਾਂ ਨੇ ਹੱਥ ਨਾਲ ਕੁੰਡੀ ਖੋਲ੍ਹੀ, ਅੰਦਰ ਆ ਕੇ ਦੇਖਿਆ ਤਾਂ ਫਾਹਾ ਲਿੱਤਾ ਹੋਇਆ ਸੀਗਾ।
ਹੂੰ ਹੂੰ ਇਹ ਸਵੇਰ ਦਾ ਸਮਾਂ ਸੀ?
ਹਾਂਜੀ, ਸਵੇਰ ਦਾ ਸਮਾਂ ਸੀਗਾ, ਸਵੇਰੇ ਬਿਲਕੁਲ ਠੀਕ ਠਾਕ ਸੀਗੇ।
ਠੀਕ ਹੈ। ਕੁਛ
ਬੇਟੇ ਨੂੰ ਚਾਹ ਬਣਾਈ, ਚਾਹ ਬਣਾ ਕੇ ਉਹਨੂੰ ਰੋਟੀ ਰੂਟੀ ਖਿਲਾ ਕੇ ਭੇਜਿਆ ਵਾ।
ਹੂੰ ਕੌਣ ਕੌਣ ਰਹਿੰਦਾ ਜੀ ਇਹਨਾਂ ਦੇ ਪਰਿਵਾਰ 'ਚ ਇੱਥੇ?
ਬਸ ਸਿਰਫ ਹੁਣ ਇੱਥੇ ਦੋ ਹੀ ਜਾਣੇ ਸੀ, ਬੇਟਾ ਅਤੇ ਆਪ।
ਹੂੰ ਹੂੰ ਤੇ ਕੁੜੀ ਦਾ ਕੋਈ ਉਹਦੀ ਕੀ ਮਨਸ਼ਾ ਕੀ ਸੀ, ਤੁਹਾਨੂੰ ਕੁਝ ਲੱਗਿਆ ਪਤਾ ਵੀ ਉਹ ਆਪ ਆਉਣਾ ਚਾਹੁੰਦੀ ਸੀ ਜਾਂ ਕੋਈ?
ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ। ਅੱਜ ਤੋਂ ਦੋ ਮਹੀਨੇ ਪਹਿਲਾਂ ਸਾਡੇ ਨਾਲ ਜਾਗਰਣ 'ਤੇ ਗਈ ਹੈ ਅਹਿਮਦਗੜ੍ਹ, ਉਦੋਂ ਬਿਲਕੁਲ ਠੀਕ ਠਾਕ ਸੀ।
ਹੂੰ ਹੂੰ
ਇੱਥੋਂ ਗਈ ਆ, ਬਿਲਕੁਲ ਠੀਕ ਠਾਕ ਗਈ ਆ।
ਹੂੰ
ਉੱਥੇ ਗਈ ਆ ਦਸ ਦਿਨ ਬਾਰਾਂ ਦਿਨ ਬਿਲਕੁਲ ਠੀਕ ਠਾਕ ਰਹੀ ਆ।
ਹੂੰ
ਜਦੋਂ ਇਹਨਾਂ ਨੇ ਪੰਦਰਾਂ ਕੁ ਦਿਨ ਬਾਅਦ ਲੈਣ ਗਏ, ਉਦੋਂ ਪਤਾ ਨਹੀਂ ਕੀ ਗੱਲ ਹੋਈ ਉਹਨਾਂ ਨਾਲ, ਅਤੇ ਉਹਨਾਂ ਨੇ ਫਿਰ ਆਉਣ ਤੋਂ ਜਵਾਬ ਦੇ ਦਿੱਤਾ, ਕਹਿੰਦਾ ਇੱਦਾਂ ਨਹੀਂ ਭੇਜਣੀ, ਭੇਜਾਂਗੇ ਕਿਸੇ ਗੱਲਬਾਤ 'ਤੇ ਭੇਜਾਂਗੇ।
ਹੂੰ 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 ਇਹ ਕਿਹੜਾ ਏਰੀਆ ਪੈਂਦਾ ਜੀ?
ਇਹ ਸ਼ਿਮਲਾਪੁਰੀ ਪੈਂਦਾ ਜੀ।
ਹੂੰ ਹੁਣ ਅ, ਦਰਖਾਸਤ ਵਗੈਰਾ ਲਿਖਾਤੀ ਹੈ?
ਹਾਂਜੀ, ਦਰਖਾਸਤ ਲਿਖਾ ਦਿੱਤੀ ਆਹੀ ਪੌਣੇ ਸੱਤ ਚੌਂਕੀ 'ਚ।
ਕਿਹੜੇ ਥਾਣੇ 'ਚ? ਠੀਕ ਹੈ, ਹੁਣ ਬੋਡੀ ਕਿੱਥੇ?
ਬੋਡੀ ਪੋਸਟਮਾਰਟਮ ਲਈ ਸਿਵਲ ਹਸਪੀਟਲ ਲੈ ਗਏ। ਹਾਂਜੀ।
ਹਾਂਜੀ ਸਰ।
ਇਹ ਮ੍ਰਿਤਕ ਵਿਪਨ ਕੁਮਾਰ ਹੈ, ਇਹਨਾਂ ਦੀ ਉਮਰ ਬਾਹਠ ਸਾਲ ਸੀਗੀ ਤੇ ਪਿਓ ਪੁੱਤ ਦੋਏ ਜਣੇ ਘਰੇ ਰਹਿੰਦੇ ਸੀ।
ਜੀ ਜੀ
ਮੁੰਡਾ ਘਰੋਂ ਗਿਆ ਹੋਇਆ ਸੀ ਕੰਮ ਤੇ, ਮਗਰੋਂ ਉਹਨਾਂ ਦੇ ਬਜ਼ੁਰਗਾਂ ਨੇ ਕੋਈ ਕਿਸੇ ਪਰੇਸ਼ਾਨੀ ਕਰਕੇ ਉਹਨਾਂ ਨੇ ਫਾਹ ਲੈ ਲਿਆ ਆਪਣੇ ਰਿਹਾਇਸ਼ੀ ਕਮਰੇ ਦੇ ਵਿੱਚ, ਤੇ ਜਿਨ੍ਹਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਾ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ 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 ਹੂੰ ਕੋਈ ਗੱਲਬਾਤ ਕੋਈ ਗੱਲਬਾਤ ਸਾਹਮਣੇ ਆਈ ਵੀ ਕਿਸ ਕਰਕੇ?
ਅਜੇ ਨਹੀਂ ਕੋਈ ਸਾਹਮਣੇ ਆਈ।
ਹੂੰ ਕਿੰਨੀ ਉਮਰ ਕਿੰਨੀ ਇਹਨਾਂ ਦੀ?
ਬਾਹਠ ਸਾਲ ਇਹਨਾਂ ਦੀ।
ਇਹ ਮਹੱਲਾ ਕਿਹੜਾ ਪੈਂਦਾ ਜੀ?
ਜੁਝਾਰ ਨਗਰ, ਗਲੀ ਨੰਬਰ ਪੰਜ ਹੈ ਜੀ, ਥਾਣਾ ਸ਼ਿਮਲਾਪੁਰੀ, ਚੌਕੀ ਬਸੰਤ ਪਾਰਕ ਹੈ।
ਕਿਹੜੇ ਥਾਣੇ ਤੋਂ ਸਰ? ਠੀਕ ਹੈ।
ਹਾਂਜੀ, ਅਜੇ ਨਹੀਂ, ਨਹੀਂ,
ਤੇ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਲੱਗਦੀ ਵੀ ਜਿਹਦੇ ਕਰਕੇ ਪਤਾ ਨਹੀਂ ਲੱਗਿਆ? ਠੀਕ ਹੈ, ਹੁਣ ਲੈ ਕੇ ਮੋਰਚਰੀ ਜਾ ਰਹੇ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਹੂੰ ਠੀਕ।
ਹਾਂ।